ਮੇਰਾ ਨਾਮ ਸੁਧਾ ਕਪੂਰ ਹੈ। ਮਤਲਬ ਕਰੇਟਾ ਉਹਨੇ ਮਾਰੀ, ਫੋਰਚੂਨ ਫੋਰ ਘੁੰਮ ਕੇ ਮੇਰੇ ਬੱਚੇ ਦੀ ਗੱਡੀ ਦੇ ਵਿੱਚ ਵੱਜੀ ਔਰ ਬੱਚਿਆਂ ਦੀ ਗੱਡੀ ਬਿਲਕੁਲ ਵੈਂਸ ਦੇ ਵਿੱਚ ਚਲੀ ਗਈ ਔਰ ਨਾਲ ਹੀ ਗ੍ਰਿਲ ਸਭ ਟੁੱਟ ਕੇ ਸਭ ਬੱਚੇ ਮੇਰੇ ਬਿਲਕੁਲ ਬੇਹੋਸ਼ੀ ਦੀ ਹਾਲਤ 'ਚ ਸੀਗੇ। ਜਦੋਂ ਉਹਨਾਂ ਨੇ ਦੇਖਿਆ, ਲੋਕਾਂ ਨੇ ਕੱਢਿਆ, ਲੋਕਾਂ ਨੂੰ ਪਤਾ, ਕੁਝ ਸਾਨੂੰ ਨਹੀਂ ਪਤਾ। ਅਸੀਂ ਬਿਲਕੁਲ ਕਨਫਿਊਜ਼ ਹੋ ਗਏ ਔਰ ਬੱਚਿਆਂ ਨੂੰ ਲੈ ਕੇ ਵੀ ਹਸਪੀਟਲ ਕੋਈ ਬੰਦਾ ਲੈ ਕੇ ਆਇਆ, ਸਾਨੂੰ ਨਹੀਂ ਪਤਾ।
ਉਸ ਸਮੇਂ ਗੱਡੀ 'ਚ
ਤਿੰਨ ਸੀਗੇ, ਇੱਕ ਬੇਟੀ ਸੀ 8 ਸਾਲ ਦੀ, ਇੱਕ ਮੇਰੀ ਬਹੂ ਸੀਗੀ, ਇੱਕ ਮੇਰਾ ਬੇਟਾ ਸੀ। ਸੱਟਾਂ ਜੀ ਤਿੰਨਾਂ ਦੇ ਹੀ ਲੱਗੀਆਂ, ਤਿੰਨਾਂ ਦੇ ਹੀ ਜ਼ਿਆਦਾ ਲੱਗੀਆਂ। ਬੇਟੇ ਦੇ ਬਹੁਤ ਜ਼ਿਆਦਾ ਲੱਗੀਆਂ, ਬੇਟੀ ਔਰ ਬਹੂ ਦੇ ਥੋੜੀ ਘੱਟ ਲੱਗੀਆਂ। ਦੇਖੋ ਜੀ, ਪੁਲਿਸ ਵੱਲੋਂ ਪਹਿਲੇ ਤੇ ਕਾਰਵਾਈ ਉਹਨਾਂ ਦੀ ਸਹੀ ਸੀ, ਕਰੇਟਾ ਮਾਰ ਕੇ ਗਈ, ਲੇਕਿਨ ਇਹਨਾਂ ਨੇ ਕਾਰਵਾਈ ਕੱਲ੍ਹ ਤੀ ਚੇਂਜ ਕਰਤੀ ਔਰ FIR ਕਰਤੀ। ਉਹ ਪਹਿਲਾਂ ਕੋਈ ਨਹੀਂ ਸੀਗੀ, ਲੇਕਿਨ ਉਹ ਅਸੂਲ ਦੇ ਮੁਤਾਬਿਕ ਨਹੀਂ ਸਹੀ ਹੈਗੀ। ਸੀਸੀਟੀ ਕੈਮਰੇ ਸਾਰੇ ਨਿਕਾਲਣੇ ਚਾਹੀਦੇ ਹੈ, ਜਿਹਦੇ ਵਿੱਚ ਬੰਦਾ ਜਿਹੜਾ ਸਹੀ ਹੈ ਉਹਦਾ ਕਰਨਾ ਚਾਹੀਦਾ। ਪਰ ਲੇਕਿਨ ਸਾਨੂੰ ਉਸ ਬੱਚੇ ਲਈ ਵੀ ਬੜੇ ਦੁਖੀ ਹਾਂ ਅਸੀਂ ਕਿ ਉਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ। ਦੇਖੋ, ਉਹ ਜਿਹੜਾ ਬੱਚਾ ਗਿਆ ਉਹ ਵੀ ਸਾਡੇ ਬੱਚਿਆਂ ਵਰਗਾ ਪੂਰਾ। ਉਹ ਅਸੀਂ ਉਹਦੇ ਲਈ ਵੀ ਬਹੁਤ ਦੁਖੀ ਹੈ, ਪਰ ਲੇਕਿਨ ਜਿਹੜੀ ਕਾਨੂੰਨ ਦੇ ਮੁਤਾਬਿਕ ਗਲਤ ਕਰ ਰਹੇ ਆ ਉਹ ਗਲਤ ਹੈ ਕਿ ਜਿਹੜੀ FIR ਬਣਾ ਦਿੱਤੀ ਉਹ ਬਿਲਕੁਲ ਗਲਤ ਕਰਤੀ ਇਹਨਾਂ ਨੇ। ਪਹਿਲਾਂ ਸਹੀ ਸੀਗੀ, ਪਰ ਲੇਕਿਨ ਕੱਲ ਤੋਂ ਇਹਨਾਂ ਨੇ ਬਿਲਕੁਲ ਚੇਂਜ ਕਰ ਦਿੱਤੀ। ਲੇਕਿਨ ਸਾਡੇ ਉਹਨਾਂ ਦੇ ਮੁਤਾਬਿਕ ਸਾਡੇ ਲਈ ਵੀ ਸਹੀ ਜੋ ਹੈ ਉਹਨਾਂ ਨੂੰ ਕਰਨਾ ਚਾਹੀਦਾ ਵਾ, ਪੁਲਿਸ ਵਾਲਿਆਂ ਨੂੰ ਜੋ ਵੀ ਹੈ।
ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ? ਕੀ ਨਾਮ ਹੈ ਤੁਹਾਡਾ?
ਸੁਧਾ ਕਪੂਰ।